ਹਾਂ ਵੀ ਮਨਰਾਜ, ਕਿਵੇਂ ਆ?
ਠੀਕ ਆ।
ਕੀ ਕਰੀ ਜਾਨਾ?
ਪਨੀਰੀ ਨੂੰ ਪਾਣੀ ਲਾਉਣਾ।
ਪਨੀਰੀ ਨੂੰ ਪਾਣੀ ਲਾਉਣਾ? ਅੱਛਾ, ਪਾਣੀ ਛੱਡਿਆ ਵਾ ਹੈ ਇੱਧਰ। ਖੰਘ ਕਰਾਈ ਫਿਰਦਾ ਹੈ। ਝੋਨਾ ਲਾਉਣ ਕਦੋਂ ਲੱਗਣਾ ਫਿਰ?
15 ਤਰੀਕ ਨੂੰ ਲਾਉਣਾ।
15 ਤਰੀਕ ਨੂੰ ਲਾ ਦੇਣਾ ਹੈ। ਪਨੀਰੀ ਹੋ ਜੂ ਉਦੋਂ ਤੱਕ ਤੇਰੀ ਲਾਉਣ ਵਾਲੀ?
ਪਨੀਰੀ ਖਿੱਚ ਕੇ ਵਧਾ ਦਾਂਗੇ।
ਖਿੱਚ ਕੇ ਵਧਾ ਦੇਂਗਾ ਪਨੀਰੀ, ਹੈਂ?
ਹਾਂ।
ਠੀਕ ਆ ਯਾਰ, ਕੰਮ ਤਾਂ ਕਰ ਲਿਆ ਤੇਰੇ, ਹਨਾ? ਠੀਕ ਆ। ਆ ਪਨੀਰੀ ਤਾਂ ਆਹ ਤਾਂ ਸੁੱਕੀ ਜਗ੍ਹਾ ਤੋਂ ਪਈ ਆ ਤੇਰੀ।
ਹਨੇਰੀ ਆਈ ਸੀ ਕਿ ਉੱਤੋਂ ਮੱਚ ਗਈ।
ਹਨੇਰੀ ਨਾਲ ਮੱਚ ਗਈ ਉੱਤੋਂ, ਹੈਂ?
ਹਾਂ।
ਅੱਛਾ, ਹੁਣ ਪਾਣੀ ਨਾਲ ਹੋ ਜੂ ਸੈੱਟ, ਹਨਾ? ਠੀਕ ਆ।
ਜੇ ਮੀਂਹ ਮੂੰਹ ਪੈ ਜੇ ਤਾਂ ਵਧੀਆ।
ਅੱਛਾ, ਮੀਂਹ ਪਵਾਉਣਾਗਾ? ਅੱਛਾ, ਜੇ ਮੀਂਹ ਪੈ ਜੇ ਤਾਂ ਵਧੀਆ ਹੈ। ਕੋਈ ਨਹੀਂ, ਪੈ ਜੂ ਮੀਂਹ ਵੀ।
ਚੱਲ ਠੀਕ ਆ ਯਾਰ, ਬਾਅਦ ਚ ਮਿਲਾਂਗੇ ਹੋਰ ਵੀਡੀਓ ਚ।
ਅੱਛਾ, ਹੋਰ ਵੀਡੀਓ ਚ ਮਿਲਾਂਗੇ। ਚਲੋ ਓਕੇ ਬਾਈ, ਟਾਟਾ, ਹਨਾ।
ਬਾਈ।